ਦਰਬਾਰ ਬਾਬਾ ਬੋਦੇ ਸ਼ਾਹ ਜੀ ਦੇ ਦਰਬਾਰ ਤੇ ਆਈ ਹੋਈ ਸਾਰੀ ਸਾਧ ਸੰਗਤ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਭੈਣਾਂ ਨੂੰ, ਧੀਆਂ ਧਿਆਣੀਆਂ ਨੂੰ, ਸਾਧਾਂ ਸੰਤਾਂ ਮਹੰਤਾਂ ਲੋਕਾਂ ਨੂੰ, ਸੱਚੀਆਂ ਸਰਕਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਬਾਬਾ ਜੀ ਦੇ ਉਰਸ ਦੀਆਂ। ਸੇਵਾਦਾਰ ਦਵਿੰਦਰਪੁਰੀ ਜੀ, ਐ ਤਾਂ ਉਹ ਹਿਸਾਬ ਹੋ ਗਿਆ, ਵੇਖੀ ਨਹੀਂ ਵੇਖੀ ਅੜੀ ਅੰਦਰ ਬੋਲੇ ਕੌਣ, ਬਾਹਰ ਜਿਨ੍ਹਾਂ ਨੂੰ ਲੱਭਦੀਆਂ ਕਿਤੇ ਉਹੀ ਸੱਜਣ ਨਾ ਹੋਣ। ਕਰਨੀ ਸੌਖੀ ਨਹੀਂ ਫਕੀਰੀ ਤੇ ਭਾਣੇ ਮੰਨਣੇ ਰੱਬ ਦੇ ਨਹੀਂ। ਕੰਜਰੀ ਬਣਨਾ ਕਹਿਣਾ ਸੌਖਾ ਪਰ ਵਸ ਨਹੀਂ ਇਹ ਸਭ ਦੇ। ਵਾਟ ਕੁੱਲੀ ਵਿੱਚ ਤੰਦ ਇਸ਼ਕ ਦੇ ਲੱਗੀ ਪਾਉਣ, ਬਾਹਰ ਜਿਨ੍ਹਾਂ ਨੂੰ ਲੱਭਦੀ ਐ ਕਿਤੇ ਉਹੀ ਸੱਜਣ ਨਾ ਹੋਣ। ਜ਼ੋਰਦਾਰ ਤਾੜੀਆਂ ਇੱਕ ਵਾਰ ਸੱਚੀ ਸਰਕਾਰਾਂ ਦੇ ਨਾਮ ਦੀ। ਆਹੋ। ਚਾਅ ਜਿਹਾ ਚੜਿਆ ਰਹਿੰਦਾ ਹੈ, ਚਾਅ ਜਿਹਾ ਚੜਿਆ ਰਹਿੰਦਾ ਹੈ, ਚਾਅ ਜਿਹਾ ਚੜਿਆ ਰਹਿੰਦਾ।
ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ ਸੋਹਣਾ ਜੀ, ਦਰਬਾਰ ਸੋਹਣਾ। ਉਹ ਮੇਰੀ ਛਿੰਨ ਮਸਤਿਕਾ ਮਈਆ ਦਾ ਦਰਬਾਰ ਸੋਹਣਾ। ਇੱਧਰ ਸੰਗਤਾਂ ਉਧਰ ਸੰਗਤਾਂ, ਵਿੱਚ ਸੰਗਤਾਂ ਦੇ ਕੰਜਕਾਂ। ਇੱਧਰ ਸੰਗਤਾਂ ਉਧਰ ਸੰਗਤਾਂ, ਵਿੱਚ ਸੰਗਤਾਂ ਦੇ ਕੰਜਕਾਂ। ਉਹ ਕੰਜਕਾਂ ਵਿੱਚ ਮਾਂ ਆਪ ਵਿਰਾਜੇ, ਸਭ ਨੂੰ ਚੜੀਆਂ ਰੰਗਤਾਂ ਜੀ, ਦਰਬਾਰ ਸੋਹਣਾ।
ਉਹ ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ ਸੋਹਣਾ।
ਸਭ ਰਸਮ ਰਿਵਾਜ ਭੁਲਾ ਲੈ ਬੰਦੇ ਦੁਨੀਆ ਦੀ, ਮੁਰਸ਼ਿਦ ਦਾ ਪਿਆਰ ਅਥਾਹ ਮਿਲਿਆ। ਹਾਂ, ਸਾਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਬੋਦੇ ਸ਼ਾਹ ਮਿਲਿਆ।
ਖੋਲ ਜਾ ਸਕਦੇ ਭਾਈ, ਖੋਲ ਜਾਓ।
ਹਾਂਜੀ।
ਇਧਰ ਆ ਜਾਓ, ਇਹਨਾਂ ਨੂੰ ਵਿਚਕਾਰ ਲਓ ਭਾਈ ਨੂੰ, ਆ ਭਾਈ ਉਹਨਾਂ ਨੂੰ, ਭਾਈ ਨੂੰ ਵਿਚਕਾਰ।
ਹਾਂਜੀ, ਇੱਕ ਯਾਦਗਾਰੀ ਜਿਹੜੀ ਹਾਂਜੀ।
ਸਰ।
ਹਾਂਜੀ।
ਆਗੇ ਆਗੇ। ਹਾਂਜੀ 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 ਸਰ, ਇਧਰ ਸਾਹਮਣੇ ਵੇਟ ਕਰਿਓ ਸਰ। ਭਾਜੀ, ਹੈਪੀ ਭਾਜੀ, ਆਓ ਜੀ ਆਓ। ਹਾਂਜੀ, ਓਕੇ, ਹਾਂਜੀ ਜੀ ਸਰ, ਠੀਕ ਹੈ ਜੀ।
ਤੱਕ ਯਾਦ ਹੈ ਜਿੰਨਾ ਕੁ ਉਹਨਾਂ ਦਾ ਪਿਆਰ ਸਵਰਗੀ ਸਰਦਾਰ ਹਰਚੰਦ ਸਿੰਘ ਅਜਨਾਲਾ ਜੀ ਨਾਲ ਸੀ, ਉਹ ਅਸੀਂ ਆਪਣੇ ਅੱਖੀਂ ਦੇਖਿਆ। ਔਰ ਅੱਜ ਇਹਨਾਂ ਨੇ ਜਦੋਂ ਮੈਂ ਉਹਨਾਂ ਦੀ ਫੋਟੋ ਦੇਖੀ ਹੈ ਤੇ ਮੇਰਾ ਮਨ ਜਿਹੜਾ ਥੋੜਾ ਜਿਹਾ ਭਰਿਆ ਵੀ ਸੀ, ਕਿਉਂਕਿ ਮੈਂ ਇੱਕ ਵਿਅਕਤੀ ਇੱਥੇ ਅਜਨਾਲੇ 'ਚ ਵੇਖਿਆ ਸੀ ਐਸਾ ਜਿਹੜਾ ਉਹਨਾਂ ਨੂੰ ਆਪਣੇ ਪਿਤਾ ਸਮਾਨ ਮੰਨਦਾ ਸੀ। ਔਰ ਅਜਨਾਲੇ ਦੇ ਵਿੱਚ ਇੱਕ ਗੱਲ ਮਸ਼ਹੂਰ ਸੀ ਕਿ ਜਿਹੜਾ ਸੁਭਾਸ਼ ਹੈ ਨਾ, ਜੋ ਮਰਜ਼ੀ ਹੋ ਜਾਏ, ਸਰਦਾਰ ਜੀ ਦਾ ਹੀ ਹੈ। ਧੰਨਵਾਦ ਕਰਦਾ ਪੁਰਾਣੀ ਯਾਦ ਦਾ, ਲੇਕਿਨ ਸਾਰਿਆਂ ਨਾਲੋਂ ਵੱਡੀ ਅੱਜ ਜਿਹੜੀ ਮੁਬਾਰਕਬਾਦ ਹੈ ਉਹ ਇਸ ਗੱਲ ਦੀ ਹੈ ਕਿ ਜਿਹੜੀ ਤੁਸੀਂ ਟੀਮ ਇੰਨੀ ਵਧੀਆ ਤਿਆਰ ਕੀਤੀ ਹੈ।
ਔਰ ਬੜਾ ਮਨ ਖੁਸ਼ ਹੋਇਆ, ਅੱਖਾਂ ਨੂੰ ਆਨੰਦ ਆਇਆ। ਤੇ ਮੈਂ ਪ੍ਰਮਾਤਮਾ ਅੱਗੇ, ਉਸ ਮਾਲਕ ਅੱਗੇ ਦੁਆ ਕਰਦਾ ਵੀ ਇਹ ਜਿਹੜੀ ਕੀਮਤੀ ਇੱਕ ਫੁੱਲਾਂ ਦੀ ਸਜਾਵਟ ਵਰਗੀ ਕਮੇਟੀ ਜਿਹੜੀ ਬਾਬਾ ਜੀ ਨੇ ਬਣਾਈ ਹੈ, ਉਹਨੂੰ ਹਮੇਸ਼ਾ ਹੀ ਚਾਰ ਚੰਦ ਲੱਗਦੇ ਰਹਿਣ। ਪਰਮਾਤਮਾ ਸਮਾਂ ਲਿਆਵੇ ਤੇ ਫਿਰ ਅਸੀਂ ਬਹੁਤ ਕੁਝ ਕਰਨ ਜਾ ਰਹੇ ਹਾਂ, ਕਿਉਂਕਿ ਇਹ ਬਾਬਾ ਜੀ ਦੀ ਹਿਸਟਰੀ ਬੜੀ ਪੁਰਾਣੀ ਹੈ। ਔਰ ਅਜਨਾਲੇ ਦੇ ਵਿੱਚ ਜੇ ਵੇਖਿਆ ਜਾਏ ਤੇ ਬਹੁਤ ਪੁਰਾਤਨ ਤੇ ਬਹੁਤ ਪੁਰਾਣੀ ਇੱਥੇ ਸੰਗਤ ਅਜਨਾਲੇ ਦੀ ਆਣ ਕੇ ਨਤਮਸਤਕ ਹੁੰਦੀ ਹੈ ਔਰ ਜੋ ਮੰਗਦੀ ਹੈ ਬਾਬਾ ਜੀ ਉਹਨਾਂ ਦੀ ਮੁਰਾਦ ਪੂਰੀ ਕਰਦੇ। ਮੈਂ ਸਾਰੀ ਕਮੇਟੀ ਵੱਲੋਂ, ਮੇਰੇ ਨਾਲ ਆਏ ਮੇਰੇ ਸ਼ਹਿਰੀ ਪ੍ਰਧਾਨ ਦਵਿੰਦਰ ਸਿੰਘ ਜੀ ਡੈਮ, ਮੇਰੇ ਛੋਟੇ ਭਾਈ ਜੁਗਰਾਜ ਸਿੰਘ ਜੀ ਅਜਨਾਲਾ, ਅੱਜ ਉਹਨਾਂ ਨੇ ਪੁਰੀ ਸਾਹਿਬ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਕਿਹਾ ਸੀ ਤੇ ਮੈਂ ਕਿਹਾ ਤੁਸੀਂ ਮੇਰੇ ਨਾਲ ਹੀ ਚੱਲਿਓ ਤੇ ਮੈਂ ਹੀ ਤੁਹਾਨੂੰ ਲੈ ਕੇ ਚੱਲਦਾ ਹਾਂ। ਹਾਜ਼ਰੀ ਲਈ ਹੈ ਇੱਥੇ ਸੁਨੀਲ ਜੀ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਅਗਾਂਹ ਇੱਕ ਮਿਸਾਲ ਕਾਇਮ ਕਰਨੀ ਹੈ ਵੀ ਪਾਰਟੀ ਲਈ ਵਰਕਰ ਬਣ ਕੇ ਤੇ ਮਿਹਨਤ ਕਰਨੀ ਹੈ, ਲੇਕਿਨ ਕਿਸੇ ਭੈਣ ਭਰਾ ਨੂੰ ਕੋਈ ਕੰਮ ਪੈਂਦਾ ਹੈ ਤੇ ਉਹ ਵਕੀਲ ਬਣ ਕੇ ਵੀ ਉਹ ਹੱਲ ਕੱਢਦੇ ਨੇ। ਆ ਹੁਣ ਵੀ ਪਤਾ ਲੱਗਾ ਇੱਕ ਐਕਸੀਡੈਂਟ ਹੋਇਆ ਸਾਡੇ ਅਜਨਾਲੇ ਵਾਲਿਆਂ ਦਾ। ਉਹ ਗਰੀਬ ਆਦਮੀ ਸੀਗੇ, ਉਹ ਸਾਡੇ ਇੱਥੋਂ ਦੇ ਹੈਗੇ ਸੀ ਰਾਜਾ ਅਜਨਾਲੇ ਦੇ ਪੀਰਜ਼ਾਦੇ ਸੀ, ਉਹਨਾਂ ਦਾ ਵੇਰਕੇ ਐਕਸੀਡੈਂਟ ਹੋਇਆ ਔਰ ਕਿਸੇ ਨੇ ਉਹਨਾਂ ਦੀ ਪੁੱਛ ਨਹੀਂ ਕੀਤੀ। ਇਹਨਾਂ ਨੂੰ ਫੋਨ ਗਿਆ ਵੀ ਤੁਹਾਡੇ ਅਜਨਾਲੇ ਦੇ ਇਸ ਤਰੀਕੇ ਨਾਲ ਤੁਹਾਡੀ ਵਾਰਡ ਦੇ ਵਿੱਚ ਰਹਿੰਦੇ ਨੇ। ਇਹ ਇੱਥੋਂ ਉਚੇਚਾ ਗਏ, ਜਾ ਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ। ਉਹਦੇ ਤੋਂ ਬਾਅਦ ਐਫ ਆਈ ਆਰ ਕਰਵਾਈ ਵੀ ਨਹੀਂ ਅਸੀਂ ਐਫ ਆਈ ਆਰ ਕਰਵਾਉਣੀ ਹੈ, ਉਹ ਕਰਵਾਈ। ਲੇਕਿਨ ਦੁੱਖ ਨਾਲ ਕਹਿਣ ਲੱਗਾ ਵੀ ਇੱਕ ਦੀ ਜਿਹੜੀ ਹੈ ਸਵਾਸ ਪੂਰੇ ਹੋ ਗਏ, ਦੂਸਰੇ ਨੂੰ ਇੰਨੀਆਂ ਸੱਟਾਂ ਲੱਗੀਆਂ। ਲੇਕਿਨ ਇਹਨਾਂ ਨੇ ਟਾਈਮ ਕੱਢ ਕੇ ਫਿਰ ਇੱਥੇ ਆਣ ਕੇ ਹਾਜ਼ਰੀ ਭਰੀ ਹੈ। ਮੇਰੇ ਨਾਲ ਸਾਰੀ ਕਮੇਟੀ ਦੇ ਬਾਊ ਸਰੀਨ ਜੀ, ਜਿਨ੍ਹਾਂ ਦੇ ਫਾਦਰ ਸਾਹਿਬ ਹਮੇਸ਼ਾ ਹੀ ਸਾਡੇ ਪਿਤਾ ਜੀ ਦੇ ਨਾਲ ਇੰਨਾ ਕੁ ਮਾਣ ਪਿਆਰ ਰਿਹਾ ਭਈ ਉਹ ਉਹਨਾਂ ਨੇ ਇੱਕ ਮਿਸਾਲ ਕਾਇਮ ਕਰਤੀ ਸੀ ਵੀ ਜਿਹੜਾ ਕੰਮ ਉਹ ਕਰਦੇ ਸਨ ਲਗਨ ਨਾਲ ਕਰਦੇ ਸੀ ਤੇ ਇਮਾਨਦਾਰੀ ਨਾਲ ਕਰਦੇ ਸਨ। ਧੰਨਵਾਦ ਕਰਦੇ ਆ। ਕੋਟਲੀ ਸਾਹਿਬ ਖੜੇ ਨੇ, ਸਾਰੇ ਮੇਰੀ ਕਮੇਟੀ ਦੇ ਮੈਂਬਰ ਇੱਥੇ ਖੜੇ ਨੇ। ਮੈਂ ਜੇ ਕਿਸੇ ਦਾ ਨਾਂ ਨਾ ਲਵਾਂ ਤੇ ਕੋਈ ਗੁੱਸਾ ਨਾ ਕਰਿਓ, ਲੇਕਿਨ ਇੱਕ ਬਾਬਾ ਜੀ ਦੇ ਅੱਗੇ ਦੁਆ ਕਰਦਾ ਹਾਂ ਹਮੇਸ਼ਾ ਹੀ ਕਰਦਾ ਰਵਾਂਗਾ। ਜਿੱਥੇ ਅਜਨਾਲੇ ਵਾਲਿਆਂ ਦਾ ਭਲਾ ਮੰਗਦੇ ਆ, ਉੱਥੇ ਬਾਬਾ ਜੀ ਇੱਕ ਕਿਰਪਾ ਕਰਿਓ ਸਾਡੇ ਅਜਨਾਲੇ ਵਾਲਿਆਂ ਤੇ। ਇਹ ਜਿਹੜੇ ਲੋਕ ਨੇ, ਬੜੀ ਨੀਅਤ ਤੇ ਮਿਹਨਤ ਨਾਲ ਕੰਮ ਕਰਦੇ ਨੇ। ਇਹਨਾਂ ਦੇ ਖਜ਼ਾਨੇ ਜਿੰਨੇ ਕੁ ਭਰ ਸਕਦੇ ਹੋ, ਉਹ ਭਰ ਦਿਓ। ਅਸੀਂ ਇਹ ਤੁਹਾਡੇ ਅੱਗੇ ਦੁਆ ਕਰਦੇ ਹਾਂ, ਹਮੇਸ਼ਾ ਹੀ ਮੈਂ ਕਰਦਾ। ਪੁਰੀ ਸਾਹਿਬ, ਤੁਹਾਡਾ ਬਹੁਤ ਧੰਨਵਾਦ ਹੈ। ਤੁਸੀਂ ਮੇਰੇ ਵੱਲੋਂ ਕਿਤੇ ਫਿਕਰ ਨਾ ਕਰਿਓ। ਜੋ ਸੇਵਾ ਤੁਸੀਂ ਲਾਓਗੇ ਨਾ, ਮੈਂ ਨਹੀਂ ਤੁਹਾਡੇ ਤੋਂ ਕਦੀ ਵੀ ਭੱਜਾਂਗਾ, ਕਿਉਂਕਿ ਮੈਨੂੰ ਤੁਹਾਡੇ ਦਰਬਾਰ ਜਾਣ ਕੇ ਸਕੂਨ ਵੀ ਮਿਲਦਾ ਤੇ ਬਹੁਤ ਕੁਝ ਮਾਣ ਵੀ ਮਿਲਦਾ, ਤੇ ਜੋ ਮੈਂ ਮੰਗਦਾ ਉਹ ਵੀ ਮੇਰੀ ਮੁਰਾਦ ਪੂਰੀ ਹੁੰਦੀ। ਤੇ ਮੈਂ ਮੰਗਾਂਗਾ ਜੀ ਉੱਥੇ ਕਿ ਮਿਹਰ ਤੁਹਾਡੀ ਹੋਣੀ ਆ, ਬਾਬਾ ਜੀ ਦੀ ਹੋਣੀ। ਸੋ ਮੈਂ ਇੱਕ ਵਾਰ ਫੇਰ ਸਾਰੀ ਕਮੇਟੀ ਨੂੰ ਬਾਬਾ ਜੀ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਅਜਨਾਲੇ ਵਾਲਿਆਂ ਨੂੰ ਲੱਖ ਲੱਖ ਬਾਬਾ ਜੀ ਦੀ, ਬੋਦੇ ਸ਼ਾਹ ਜੀ ਦੀ ਦਰਬਾਰ ਦੀ ਵਧਾਈ ਦਿੰਦਾ ਹੋਇਆ, ਜਿਹੜਾ ਤੁਸੀਂ ਮਾਣ ਸਾਨੂੰ ਬਖਸ਼ਿਆ, ਇੱਥੇ ਤੁਸੀਂ ਬੁਲਾ ਕੇ ਸਨਮਾਨਿਤ ਕੀਤਾ, ਉਸ ਚੀਜ਼ ਦਾ ਹੀ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।